ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਵਾਈਟ ਰੰਗ ਦੀ ਸਕੀਵੀ ਬਣਾਈ ਹੋਈ ਹੈ। ਇਹ ਆਪਾਂ ਬਾਹਾਂ ਵਾਲੀ ਵਾਈਟ ਰੰਗ ਦੀ ਸਕੀਵੀ ਬਣਾਈ ਹੋਈ ਹੈ ਤੇ ਇਸ ਦਾ ਬਾਰਡਰ ਜਿਹੜਾ ਉਹ ਥੋੜਾ ਛੋਟਾ ਰੱਖਿਆ ਹੈ। ਸਾਢੇ ਪੰਜ ਇੰਚ ਆਪਾਂ ਬਾਰਡਰ ਬਣਾਇਆ ਹੋਇਆ ਹੈ ਸਕੀਵੀ ਦਾ ਤੇ ਬਾਹਾਂ ਦਾ ਥੋੜਾ ਘੱਟ ਰੱਖਿਆ, ਤਿੰਨ ਇੰਚ ਬਾਰਡਰ ਰੱਖਿਆ। ਤੇ ਇਹ ਵੀ ਆਪਾਂ ਆਰਡਰ ਤੇ ਤਿਆਰ ਕੀਤੀ ਸੀ ਸਕੀਵੀ ਤੇ ਇਸ ਦਾ ਗਲਾ ਥੋੜਾ ਵੱਡਾ ਬਣਾਇਆ ਕਿਉਂਕਿ ਜਿਨ੍ਹਾਂ ਦਾ ਆਪਾਂ ਜਿਨ੍ਹਾਂ ਦੀ ਇਹ ਸਕੀਵੀ ਬਣਾਈ ਹੋਈ ਹੈ ਉਹਨਾਂ ਨੂੰ ਥੋੜਾ ਵੱਡਾ ਗਲਾ ਚਾਹੀਦਾ ਸੀ। ਤੇ ਇਹਦੇ ਵਿੱਚ ਆਪਾਂ ਡੋਰੀ ਬਣਾ ਕੇ ਫੁੰਮਣ ਲਾਏ ਹੋਏ ਨੇ ਤੇ ਵਾਈਟ ਰੰਗ ਤੇ ਇਹ ਡਿਜ਼ਾਈਨ ਬਣਾਇਆ ਹੋਇਆ ਹੈ ਆਪਾਂ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌ ਵਧੀਆ ਲੱਗਦਾ ਤੇ ਇਸ ਨੂੰ ਬਣਾਉਣਾ ਬਿਲਕੁਲ ਆਸਾਨ ਹੈ। ਤੇ ਇਹਦੇ ਵਿੱਚ ਆਪਾਂ ਉਲਟੀ ਸਾਈਡ ਤੋਂ ਸਾਰਾ ਉਲਟਾ ਉਲਟਾ ਉਣਨਾ ਤੇ ਬਹੁਤ ਜਲਦੀ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਹਾਂਜੀ, ਇਸ ਸਕੀਵੀ ਦਾ ਗਲਾ ਥੋੜਾ ਡੀਪ ਰੱਖਿਆ ਹੋਇਆ ਹੈ ਕਿਉਂਕਿ ਆਪਾਂ ਇਹ ਆਰਡਰ ਤੇ ਤਿਆਰ ਕੀਤੀ ਹੀ ਸਕੀਵੀ ਤੇ ਉਹਨਾਂ ਨੂੰ ਥੋੜਾ ਡੀਪ ਗਲਾ ਚਾਹੀਦਾ ਸੀ, ਇਸ ਲਈ ਆਪਾਂ ਥੋੜਾ ਵੱਡਾ ਗਲਾ ਰੱਖਿਆ ਹੋਇਆ ਹੈ। ਕਰੋਸ਼ੀਆ ਕੀਤਾ ਹੋਇਆ ਗਲੇ ਤੇ ਤੇ ਡੋਰੀ ਬਣਾ ਕੇ ਵਿੱਚ ਫੁੰਮਣ ਲਾਏ ਹੋਏ ਨੇ। ਇਸ ਤਰ੍ਹਾਂ ਦੀਆਂ ਸਕੀਵੀਆਂ ਜੇਕਰ ਤੁਸੀਂ ਆਰਡਰ ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਹਾਂਜੀ, ਇਹ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਕਰਾਂਗੇ। ਹਾਂਜੀ, ਸਿੱਧੀ ਸਿਲਾਈ ਤੋਂ ਡਿਜ਼ਾਈਨ ਜਿਹੜਾ ਆਪਾਂ ਸ਼ੁਰੂ ਕਰਾਂਗੇ। ਹਾਂਜੀ, ਇੱਕ ਕੁੰਡਾ ਆਪਾਂ ਬਿਨਾਂ ਉਣੇ ਉਤਾਰਾਂਗੇ, ਇੱਕ ਕੁੰਡਾ ਸਿੱਧਾ ਉਣਾਂਗੇ। ਆ ਦੇਖੋ ਜੀ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਬਿਨਾਂ ਉਣੇ ਉਤਾਰ ਲਾਂਗੇ। ਆ ਦੇਖੋ ਜੀ, ਧਾਗਾ ਅੱਗੇ ਰੱਖ ਕੇ ਤਿੰਨ ਕੁੰਡੇ ਬਿਨਾਂ ਉਣੇ ਉਤਾਰਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਉਣਾਂਗੇ। ਆ ਦੇਖੋ ਜੀ, ਇਸ ਤਰ੍ਹਾਂ। ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਬਿਨਾਂ ਉਣੇ ਉਤਾਰਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਬਿਨਾਂ ਉਣੇ ਉਤਾਰਾਂਗੇ। ਤੇ ਇਹਨਾਂ ਚਾਰ ਚਾਰ ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਾਂਗੇ। ਇੱਕ ਕੁੰਡਾ ਉਣਾਂਗੇ ਤੇ ਬਾਕੀ ਤਿੰਨ ਕੁੰਡੇ ਬਿਨਾਂ ਉਣੇ ਉਤਾਰਾਂਗੇ ਧਾਗਾ ਅੱਗੇ ਰੱਖ ਕੇ। ਆ ਦੇਖੋ ਜੀ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਉਣਾਂਗੇ। ਬਸ ਇਹਨਾਂ ਚਾਰ ਸਿਲਾਈਆਂ ਨੂੰ ਆਪਾਂ ਚਾਰ ਕੁੰਡਿਆਂ ਨੂੰ ਵਾਰ-ਵਾਰ ਰਿਪੀਟ ਕਰਨਾ, ਲਾਸਟ ਵਾਲੇ ਦੋ ਕੁੰਡੇ ਸਿੱਧੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਉਲਟੀ ਸਾਈਡ, ਪੁੱਠੀ ਸਿਲਾਈ ਰੋਂਗ ਸਾਈਡ ਤੋਂ, ਤੇ ਹੁਣ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਧਾਗਾ ਅੱਗੇ ਰੱਖਾਂਗੇ, ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਇਹ ਡਿਜ਼ਾਈਨ ਜਿਹੜਾ ਬਹੁਤ ਹੀ ਜਲਦੀ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਪੁੱਠੀ ਸਿਲਾਈ ਇਹਦੇ ਵਿੱਚ ਸਾਰੀ ਸਿਲਾਈ ਸਾਰੇ ਡਿਜ਼ਾਈਨ ਦੇ ਵਿੱਚ ਉਲਟਾ ਉਲਟਾ ਉਣਾਂਗੇ। ਸਿੱਧੀ ਸਿਲਾਈ ਤੋਂ ਹੀ ਡਿਜ਼ਾਈਨ ਜਿਹੜਾ ਆਪਾਂ ਬਣਾਉਣਾ ਹੈ। ਉਲਟੀ ਸਾਈਡ ਤੋਂ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਆਪਾਂ ਇਹ ਸਕੀਵੀ ਤਿਆਰ ਕਰ ਰਹੇ ਸੀ, ਇਸ ਲਈ ਥੋੜ੍ਹਾ ਲੇਟ ਵੀਡੀਓ ਪਾਈ ਹੈ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਤੁਸੀਂ ਇਹ ਸਕੀਵੀ ਦੇ ਡਿਜ਼ਾਈਨ ਬਾਰੇ ਦੱਸੋ। ਮੈਂ ਇਹ ਬਾਂਹ ਦੀ ਵੀਡੀਓ ਪਾਈ ਸੀ ਪਹਿਲਾਂ, ਅਤੇ ਉਹਦੇ ਵਿੱਚ ਕਮੈਂਟ ਆਏ ਸੀ ਕਿ ਤੁਸੀਂ ਇਸ ਡਿਜ਼ਾਈਨ ਬਾਰੇ ਦੱਸੋ। ਇਹ ਉਹੀ ਸਕੀਵੀ ਹੈ ਜਿਸ ਦੀ ਬਾਂਹ ਦੀ ਪਹਿਲਾਂ ਮੈਂ ਵੀਡੀਓ ਪਾਈ ਸੀ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਹਾਂਜੀ, ਦੋ ਕੁੰਡੇ ਸਿੱਧੇ ਤੇ ਉਸ ਤੋਂ ਅਗਲਾ ਕੁੰਡਾ ਵੀ ਆਪਾਂ ਸਿੱਧਾ ਉਣਾਂਗੇ, ਤੇ ਜਿਹੜੇ ਤਿੰਨ ਕੁੰਡੇ ਸੀ ਆਪਣੇ ਕੋਲ ਉਹਨਾਂ ਇੱਕ ਉਹਨਾਂ ਵਿੱਚੋਂ ਇੱਕ ਕੁੰਡਾ ਤੇ ਆਪਾਂ ਸਿੱਧਾ ਉਣਾਂਗੇ, ਫਿਰ ਧਾਗਾ ਅੱਗੇ ਰੱਖਾਂਗੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆ ਦੇਖੋ ਜੀ, ਅਗਲਾ ਕੁੰਡਾ ਸਿੱਧਾ ਤੇ ਜਿਹੜੇ ਅਗ ਤਿੰਨ ਕੁੰਡੇ ਸੀ ਉਹਨਾਂ ਵਿੱਚੋਂ ਇੱਕ ਕੁੰਡਾ ਆਪਾਂ ਸਿੱਧਾ ਉਣ ਲਿਆ, ਫਿਰ ਧਾਗਾ ਅੱਗੇ ਰੱਖਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇੱਥੇ ਇੱਕ ਵਲ ਪੈ ਜਾਊਗਾ ਤੇ ਇੱਕ ਕੁੰਡਾ ਘੱਟ ਜਾਊਗਾ। ਆਹ ਦੇਖੋ ਜੀ, ਜਿਹੜੇ ਤਿੰਨ ਕੁੰਡੇ ਆਪਾਂ ਬਿਨਾਂ ਉਣੇ ਉਤਾਰੇ ਹੋਏ ਸੀ ਉਹ ਵਾਲੇ ਇੱਕ ਕੁੰਡਾ ਆਪਾਂ ਉਣਾਂਗੇ, ਫਿਰ ਧਾਗਾ ਅੱਗੇ ਰੱਖਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਆਹ ਦੇਖੋ ਜੀ, ਬਾਕੀ ਕੁੰਡੇ ਆਪਾਂ ਸਿੱਧੇ ਉਣਾਂਗੇ। ਜਿਹੜੇ ਤਿੰਨ ਕੁੰਡੇ ਨੇ ਬਸ ਉਹਨਾਂ 'ਤੇ ਹੀ ਆਪਾਂ ਡਿਜ਼ਾਈਨ ਪਾਉਣਾ ਵਾਰ-ਵਾਰ। ਇੱਕ ਕੁੰਡਾ ਉਣ ਲਾਂਗੇ, ਫਿਰ ਧਾਗਾ ਅੱਗੇ ਰੱਖ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਉਲਟੀ ਸਾਈਡ, ਪੁੱਠੀ ਸਿਲਾਈ ਤੇ ਸਾਰੀ ਸਿਲਾਈ ਆਪਾਂ ਉਲਟਾ ਉਲਟਾ ਉਣਾਂਗੇ। ਰੋਂਗ ਸਾਈਡ ਤੋਂ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰ ਲਾਂਗੇ। ਵਾਈਟ ਰੰਗ ਤੇ ਇਹ ਜਿਹੜਾ ਡਿਜ਼ਾਈਨ ਹੈ ਬਹੁਤ ਜ਼ਿਆਦਾ ਜੱਚਦਾ ਬਣਿਆ ਹੋਇਆ, ਬਹੁਤ ਸੋਹਣਾ ਲੱਗਦਾ।
ਆ ਦੇਖੋ ਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਬਾਕੀ ਸਾਰੇ ਕੁੰਡੇ ਸਿੱਧੇ ਉਣਾਂਗੇ। ਜਿਹੜਾ ਆਪਣਾ ਵਲ ਵਾਲਾ ਕੁੰਡਾ ਹੈ ਤੇ ਜਿਹੜਾ ਆਪਾਂ ਨੀਚੇ ਆਪਾਂ ਧਾਗਾ ਅੱਗੇ ਰੱਖ ਕੇ ਉਣਿਆ ਹੋਇਆ ਸੀ ਉਸ ਨੂੰ ਆਪਾਂ ਉਣਨਾ। ਬਾਕੀ ਕੁੰਡੇ ਆਪਾਂ ਧਾਗਾ ਪਿੱਛੇ ਰੱਖ ਕੇ ਸਿੱਧਾ ਉਣਨੇ ਨੇ। ਆ ਦੇਖੋ ਜੀ, ਆਹ ਵਲ ਵਾਲਾ ਜਿਹੜਾ ਆਪਣਾ ਕੁੰਡਾ, ਇਸ ਤੋਂ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਕੇ ਉੱਪਰ ਦੀ ਡੇਗ ਦੇਣਾ ਇਹ ਵਾਲਾ। ਹਾਂਜੀ, ਇਸ ਤਰ੍ਹਾਂ ਬਾਕੀ ਕੁੰਡੇ ਸਿੱਧੇ। ਇਹ ਆਪਣੇ ਹੁਣ ਵਿਚਾਲੇ ਤਿੰਨ ਤਿੰਨ ਕੁੰਡੇ ਆ ਜਾਣਗੇ। ਜਿਹੜਾ ਵਲ ਵਾਲਾ ਕੁੰਡਾ ਉਹ ਆਪਾਂ ਇਸ ਤਰ੍ਹਾਂ ਸਿੱਧਾ ਉਣਾਂਗੇ। ਆ ਦੇਖੋ ਜੀ, ਨੀਚਿਓਂ ਸਿਲਾਈ ਲੰਘਾ ਕੇ ਤੇ ਬਾਕੀ ਵਿਚਾਲੇ ਤਿੰਨ ਕੁੰਡੇ ਫਿਰ ਸਿੱਧੇ ਆ ਜਾਣਗੇ ਆਪਣੇ, ਤੇ ਵਲ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਣਾਂਗੇ। ਆ ਦੇਖੋ ਜੀ, ਵਿਚਾਲੇ ਤਿੰਨ ਕੁੰਡੇ ਫਿਰ ਸਿੱਧੇ ਆ ਜਾਣਗੇ ਤੇ ਨੀਚਿਓਂ ਸਿਲਾਈ ਇਸ ਤਰ੍ਹਾਂ ਲੰਘਾ ਕੇ ਆਪਾਂ ਵਲ ਵਾਲੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਡੇਗ ਦਾਂਗੇ ਤੇ ਇਹ ਡੱਬੀ ਬਣਦੀ ਜਾਊਗੀ ਆਪਣੀ। ਆ ਦੇਖੋ ਜੀ, ਤੇ ਉਲਟੀ ਸਾਈਡ ਤੋਂ ਆਪਾਂ ਫਿਰ ਉਲਟਾ ਉਲਟਾ ਉਣਾਂਗੇ। ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਉਣਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਅਸੀਂ ਇਹ ਸਕੀਵੀਆਂ ਆਰਡਰ 'ਤੇ ਤਿਆਰ ਕਰਦੇ ਹਾਂ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਸਕੀਵੀਆਂ ਆਰਡਰ 'ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਮੈਂ ਚੈਨਲ 'ਤੇ ਪਹਿਲਾਂ ਵੀਡੀਓ ਪਾਈ ਹੋਈ ਸੀ, ਉਹਦੇ ਉੱਪਰ ਮੈਂ ਨੰਬਰ ਵੀ ਦਿੱਤਾ ਹੋਇਆ ਹੈ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਆ ਦੇਖੋ ਜੀ, ਸਿੱਧੀ ਸਿਲਾਈ। ਹੁਣ ਆਪਾਂ ਫਿਰ ਇੱਕ ਕੁੰਡਾ ਉਤਾਰ ਕੇ ਬਾਕੀ ਕੁੰਡੇ ਆਪਾਂ ਸਿੱਧੇ ਉਣਾਂਗੇ। ਵਲ ਵਾਲੇ ਕੁੰਡੇ ਤੱਕ ਆਪਾਂ ਸਿੱਧੇ ਕੁੰਡੇ ਉਣੇ ਹੋਏ ਸੀ ਤੇ ਵਿਚਾਲੇ ਜਿਹੜੇ ਤਿੰਨ ਕੁੰਡੇ ਨੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਹੁਣ ਧਾਗਾ ਅੱਗੇ ਰੱਖ ਕੇ ਬਿਨਾਂ ਉਣੇ ਉਤਾਰਾਂਗੇ, ਫਿਰ ਧਾਗਾ ਪਿੱਛੇ ਰੱਖਾਂਗੇ ਤੇ ਜਿਹੜਾ ਵਲ ਵਾਲਾ ਕੁੰਡਾ ਸੀ ਉਸ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਬਣਾਵਾਂਗੇ। ਫਿਰ ਧਾਗਾ ਅੱਗੇ ਰੱਖਾਂਗੇ, ਵਿਚਾਲੇ ਜਿਹੜੇ ਤਿੰਨ ਕੁੰਡੇ ਸੀ ਉਹਨਾਂ ਨੂੰ ਬਿਨਾਂ ਉਣੇ ਉਤਾਰਾਂਗੇ, ਫਿਰ ਧਾਗਾ ਪਿੱਛੇ ਰੱਖ ਕੇ ਵਲ ਵਾਲਾ ਕੁੰਡਾ ਜਿਹੜਾ ਆਪਾਂ ਪਹਿਲਾਂ ਉਣਿਆ ਹੋਇਆ ਸੀ ਉਸ ਨੂੰ ਸਿੱਧਾ ਉਣਾਂਗੇ। ਆਹ ਦੇਖੋ ਜੀ, ਹੁਣ ਆਪਣੇ ਇਹ ਵਿਚਾਲੇ ਜਿਹੜੇ ਤਿੰਨ ਕੁੰਡੇ ਨੇ ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰਾਂਗੇ। ਆਹ ਦੇਖੋ ਜੀ, ਉਲਟੀ ਸਾਈਡ ਤੋਂ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ।
ਬਾਕੀ ਕੁੰਡੇ ਆਪਾਂ ਸਿੱਧੇ ਬਣਾਉਣੇ ਸੀ, ਜਿਹੜੇ ਵਿਚਾਲੇ ਆਪਣੇ ਤਿੰਨ ਕੁੰਡੇ ਸੀ ਉਹਨਾਂ ਤੇ ਆਪਾਂ ਬਿਨਾਂ ਉਣੇ ਉਤਾਰਨਾ ਸੀ ਧਾਗਾ ਅੱਗੇ ਰੱਖ ਕੇ। ਤੇ ਜਿਹੜਾ ਆਪਣਾ ਪਹਿਲਾਂ ਆਪਾਂ ਵਲ ਪਾਇਆ ਸੀ ਇਸ ਤੋਂ ਪਿਛਲੀ ਸਿਲਾਈ, ਉਸ ਕੁੰਡੇ ਨੂੰ ਆਪਾਂ ਧਾਗਾ ਪਿੱਛੇ ਰੱਖ ਕੇ ਉਣ ਲੈਣਾ ਸੀ। ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ। ਸਿੱਧੀ ਸਿਲਾਈ ਆਪਾਂ ਬਸ ਉਸੇ ਨੂੰ ਹੀ ਰਿਪੀਟ ਕਰਨਾ। ਬਾਕੀ ਕੁੰਡੇ ਆਪਾਂ ਇਸ ਤਰ੍ਹਾਂ ਸਿੱਧੇ ਬਣਾਵਾਂਗੇ। ਜਿਹੜੇ ਆਪਣੇ ਵਿਚਾਲੇ ਤਿੰਨ ਕੁੰਡੇ ਨੇ ਉਹਨਾਂ ਵਿੱਚੋਂ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਣਾਂਗੇ, ਫਿਰ ਧਾਗਾ ਅੱਗੇ ਰੱਖਾਂਗੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆਹ ਦੇਖੋ ਜੀ, ਇਸ ਤੋਂ ਅਗਲਾ ਕੁੰਡਾ ਸਿੱਧਾ, ਇਹ ਤਿੰਨ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਉਣਾਂਗੇ, ਧਾਗਾ ਅੱਗੇ ਰੱਖਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਅਗਲਾ ਕੁੰਡਾ ਸਿੱਧਾ, ਫਿਰ ਇਹ ਜਿਹੜੇ ਤਿੰਨ ਕੁੰਡੇ ਨੇ ਉਹਨਾਂ ਵਿੱਚੋਂ ਇੱਕ ਕੁੰਡਾ ਆਪਾਂ ਸਿੱਧਾ ਉਣ ਲਿਆ, ਫਿਰ ਧਾਗਾ ਅੱਗੇ ਰੱਖ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ। ਬਸ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ, ਬਿਲਕੁਲ ਆਸਾਨ ਜਿਹਾ ਡਿਜ਼ਾਈਨ ਹੈ। ਫਿਰ ਆਪਣੇ ਜਦੋਂ ਇਹ ਡੱਬੀ ਆਪਣੀ ਖਤਮ ਹੋ ਜੂਗੀ, ਫਿਰ ਵਿਚਾਲੇ ਤਿੰਨ ਕੁੰਡੇ ਰਹਿ ਜਾਣਗੇ। ਬਾਅਦ ਵਿੱਚ ਇਸ ਤੋਂ ਅੱਗੇ ਆਪਾਂ ਉਹਨਾਂ ਤਿੰਨ ਕੁੰਡਿਆਂ 'ਤੇ ਬਿਨਾਂ ਉਣੇ ਉਤਾਰਾਂਗੇ ਧਾਗਾ ਅੱਗੇ ਰੱਖ ਕੇ ਤੇ ਉਹਨਾਂ 'ਤੇ ਡਿਜ਼ਾਈਨ ਬਣਾ ਲਾਂਗੇ। ਰੋਂਗ ਸਾਈਡ ਪੁੱਠੀ ਸਿਲਾਈ ਤੋਂ ਆਪਾਂ ਉਲਟਾ ਉਲਟਾ ਉਣ ਕੇ ਕੰਪਲੀਟ ਕਰ ਲਾਂਗੇ। ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਉਣਾਂਗੇ। ਹਾਂਜੀ, ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਇਹ ਤਿੰਨ ਤਿੰਨ ਕੁੰਡਿਆਂ ਤੇ ਹੀ ਡਿਜ਼ਾਈਨ ਜਿਹੜਾ ਆਪਾਂ ਬਣਾਉਣਾ ਹੈ। ਜਿਹੜਾ ਵਲ ਵਾਲਾ ਕੁੰਡਾ ਹੈ ਉਸ ਨੂੰ ਫਿਰ ਸਿੱਧਾ ਉਣ ਲਾਂਗੇ ਤੇ ਜਿਹੜੇ ਆਪਣੇ ਸਾਈਡਾਂ ਤੇ ਤਿੰਨ ਤਿੰਨ ਕੁੰਡੇ ਨੇ ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰਾਂਗੇ ਧਾਗਾ ਅੱਗੇ ਰੱਖ ਕੇ। ਆਹ ਦੇਖੋ ਜੀ, ਇਸ ਵਾਰ ਆਪਾਂ ਜਿਹੜਾ ਵਲ ਪਾਇਆ ਹੋਇਆ ਉਸ ਨੂੰ ਆਪਾਂ ਨੀਚੇ ਜਿਹੜਾ ਆਪਾਂ ਧਾਗਾ ਅੱਗੇ ਰੱਖਿਆ ਹੋਇਆ ਉਸ ਨਾਲ ਉਣਾਂਗੇ। ਬਾਕੀ ਕੁੰਡੇ ਆਪਾਂ ਸਿੱਧੇ ਉਣਾਂਗੇ। ਆ ਦੇਖੋ ਜੀ, ਆਹ ਵਾਲਾ ਕੁੰਡਾ ਵੀ ਸਿੱਧਾ ਉਣਾਂਗੇ ਤੇ ਆਹ ਜਿਹੜਾ ਵਲ ਵਾਲਾ ਕੁੰਡਾ ਹੈ ਉਸ ਨੂੰ ਆਪਾਂ ਨੀਚੋਂ ਸਿਲਾਈ ਲੰਘਾ ਕੇ ਇਸ ਤਰ੍ਹਾਂ ਉਣਾਂਗੇ। ਆਹ ਦੇਖੋ ਜੀ, ਇੱਧਰ ਆਪਣੇ ਫਿਰ ਤਿੰਨ ਕੁੰਡੇ ਵਿਚਾਲੇ ਰਹਿ ਜਾਣਗੇ ਤੇ ਜਿਹੜਾ ਵਲ ਵਾਲਾ ਕੁੰਡਾ ਹੈ ਉਸ ਨੂੰ ਆਪਾਂ ਇਸ ਤਰ੍ਹਾਂ ਉਣਾਂਗੇ। ਆਹ ਦੇਖੋ ਜੀ, ਵਿਚਾਲੇ ਆਪਣੇ ਫਿਰ ਤਿੰਨ ਕੁੰਡੇ ਰਹਿ ਜਾਣਗੇ ਤੇ ਵਲ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਨੀਚੋਂ ਸਿਲਾਈ ਲਗਾ ਕੇ ਉਣਾਂਗੇ, ਬਾਕੀ ਕੁੰਡੇ ਫਿਰ ਸਿੱਧੇ। ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ ਇਹ ਡੱਬੀ ਬਣੂਗੀ। ਇਸ ਤਰ੍ਹਾਂ ਡੱਬੀ ਬਣ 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 ਕੇ ਆਪਣੀ ਜਿਹੜੀ ਤਿਆਰ ਹੋ ਜੂਗੀ। ਤੇ ਆ ਜਿਹੜੇ ਸਾਈਡਾਂ ਤੋਂ ਆਪਾਂ ਫਿਰ ਉਸੇ ਨੂੰ ਰਿਪੀਟ ਕਰਨਾ, ਦੋ ਕੁੰਡੇ ਜਿਹੜੇ ਨੇ ਸਿੱਧੇ, ਬਾਕੀ ਜਿਹੜੇ ਤਿੰਨ ਕੁੰਡੇ ਨੇ ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰਾਂਗੇ ਧਾਗਾ ਅੱਗੇ ਰੱਖ ਕੇ। ਤੇ ਇੱਧਰ ਜਿਹੜੀ ਡੱਬੀ ਬਣੀ ਹੋਈ ਏ, ਇਹਦੇ ਵਿੱਚ ਵੀ ਜਿਹੜੇ ਤਿੰਨ ਤਿੰਨ ਕੁੰਡੇ ਨੇ ਉਹਨਾਂ ਤੇ ਫਿਰ ਅੱਗੇ ਡਿਜ਼ਾਈਨ ਪਾਵਾਂਗੇ। ਆ ਦੇਖੋ ਜੀ, ਤੇ ਇਸ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਵਾਈਟ ਰੰਗ ਦੀ ਸਕੀਵੀ ਤੇ ਬਣਿਆ ਹੋਇਆ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਲੱਗ ਰਿਹਾ ਤੇ ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਉਲਟੀ ਸਾਈਡ ਤੋਂ ਸਾਰਾ ਉਲਟਾ ਉਲਟਾ ਉਣ ਕੇ ਕੰਪਲੀਟ ਕਰਨਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।